ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਚੌਥੇ ਸਵਈਆ ਆਪਣੇ ਚੱਲ ਰਹੇ ਨੇ। ਇੱਥੋਂ ਤੱਕ ਆਪਾਂ ਸੰਥਿਆ ਸਰਵਣ ਕਰ ਲਈ ਸੀ। ਗੁਰ ਬਿਨ ਘੋਰ ਅੰਧਾਰ, ਅੰਧਾਰ ਪੜਨਾ, ਇੱਥੇ ਵਿਸਰਾਮ ਹੈ। ਗੁਰੂ ਬਿਨ ਸਮਝ ਨਾ ਆਵੈ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਸਿੱਧ ਤੇ ਵਿਸਰਾਮ ਹੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਵਿਚਾਰ ਤੇ ਵਿਸਰਾਮ ਹੈ। ਗੁਰੂ ਕਰ ਰੇ ਮਨ ਮੇਰੇ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸੁਪੁੰਨ, ਸੁਪੁੰਨ ਤੇ ਵਿਸਰਾਮ ਹੈ।
ਸਪੁੰਨ।
ਹਾਂ। ਅਗਨ ਕਟਹਿ ਸਭ ਤੇਰੇ, ਅਗਨ ਨਹੀਂ ਪੜਨਾ, ਅਗਨ ਪੜਨਾ, ਅਗਨ।
ਅਗਨ।
ਹਾਂ, ਘੱਗੇ ਦੀ ਆਵਾਜ਼ ਉਚਾਰਨ ਹੋਵੇ। ਅਗਨ ਕਟਹਿ ਸਭ ਤੇਰੇ, ਗੁਰ ਨੈਣ ਬੈਣ ਗੁਰ ਗੁਰ ਕਰੋ। ਹੁਣ ਇਹਨੂੰ ਨਾਈਨ ਬਾਈ ਨਹੀਂ ਬੋਲਣਾ। ਇਹ ਜਿੱਥੇ ਇੱਥੇ ਜਈਆ ਲੱਗਾ ਵਿੱਚ, ਇਹਨੇ ਦਲਾਵਾਂ ਦੀ ਆਵਾਜ਼ ਕੱਢਣੀ ਜਈਏ ਨੇ, ਨੰਨੇ ਦੇ ਦਲਾਵਾਂ ਪੈ ਜਾਣੀ ਹੈ। ਨੈਣ ਬੈਣ,
ਨੈਣ ਬੈਣ।
ਹਾਂ, ਗੁਰ ਨੈਣ ਬੈਣ ਗੁਰ ਗੁਰ ਕਰੋ, ਇੱਥੇ ਵਿਸਰਾਮ। ਗੁਰੂ ਸਤ ਕਾਵ ਨਲ ਕਹਿ, ਨੰਨਾ ਲੱਲੇ ਸਿਹਾਰੀ ਅੱਗੇ ਐੜਾ ਬਣ ਜਾਣਾ। ਨਲ ਕਹਿ ਜਿਨ ਗੁਰੂ ਨਾ ਦੇਖਿਓ ਨਹੁ ਕੀਓ, ਦੇਖਿਓ ਇੱਥੇ ਜਮਕੀਏ, ਨਹੁ ਕੀਓ ਇੱਥੇ ਵਿਸਰਾਮ ਹੈ। ਕੀਓ ਐੜਾ, ਐੜਾ ਤੇ ਊੜੇ ਔਂਕੜ, ਕੀਓ।
ਕੀਓ।
ਹਾਂ, ਤੇ ਅਕਿਅਥ ਸੰਸਾਰ ਮਹਿ, ਅਕਿਅਥ,
ਅਕਿਅਥ।
ਹਾਂ, ਅਕਿਅਥ ਉਚਾਰਨ ਕਰਨਾ, ਜਿਹੜਾ ਜਈਆ ਨੇ ਐੜਾ ਬਣਨਾ। ਅਕਿਅਥ ਸੰਸਾਰ ਮਹਿ, ਗੁਰੂ ਗੁਰੂ ਗੁਰ ਕਰ, ਕਰ ਤੇ ਵਿਸਰਾਮ ਹੈ। ਮਨ ਮੇਰੇ, ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਾਰਨ ਤਰਨ ਸਮੱਥ ਕਲਯੁਗ। ਕਲਯੁਗ ਤੇ ਵਿਸਰਾਮ ਹੈ। ਤਾਰਨ ਤਰਨ, ਇਹ ਨਾਣੇ ਦੀ ਆਵਾਜ਼ ਉਚਾਰਨ ਹੋਣੀ। ਤਾਰਨ ਤਰਨ ਸਮੱਥ, ਇਹਨੂੰ ਸਮੱਥ ਪੜਨਾ।
ਸਮੱਥ।
ਹਾਂ, ਸੰਮਤ ਨਹੀਂ ਪੜਨਾ, ਸਮੱਥ।
ਸਮੱਥ।
ਹਾਂ, ਕਲਯੁਗ। ਸੁਨਤ ਸਮਾਦ ਸ਼ਬਦ ਜਿਸ ਕੇਰੇ, ਫੁਨ ਦੁਖਨ ਨਾਸ ਸੁਖ ਦਾਇਕ ਸੂਰੋ।
ਫੁਨ ਦੁਖਨ ਨਾਸ ਸੁਖਦਾਇਕ ਸੂਰੋ। ਸੂਰੋ ਇੱਥੇ ਵਿਸਰਾਮ ਹੈ। ਜੋ ਧਰਤ ਧਿਆਨ ਬਸਤ ਤੇ ਨੇਰੇ, ਬਸਤ ਤੇ ਨੇਰੇ, ਪੂਰੋ ਪੁਰਖ ਹਿਰਦੈ ਹਰ ਸਿਮਰਤ, ਸਿਮਰਤ ਤੇ ਵਿਸਰਾਮ ਹੈ। ਮੁਖ ਦੇਖਤ ਅਗ ਜਾਹੇ ਪਰੇਰੇ, ਜੋ ਹਰ ਬੁੱਧ ਰਿੱਧ ਸਿੱਧ ਚਾਹਤ। ਇੱਥੇ ਰੁਕਣਾ ਆਣ ਕੇ ਇੱਥੇ ਵਿਸਰਾਮ ਹੈ। ਗੁਰੂ ਗੁਰੂ ਗੁਰ ਕਰ ਮਨ ਮੇਰੇ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਸਮਝ ਲੱਗੀ?
ਹਾਂਜੀ।
ਗੁਰੂ ਮੁਖ ਦੇਖ, ਇੱਥੇ ਵਿਸਰਾਮ ਹੈ। ਗਰੂ ਸੁਖ ਪਾਇਓ, ਇੱਥੇ ਗੁਰੂ ਹੈ, ਇੱਥੇ ਗਰੂ ਹੈ, ਇੱਥੇ ਔਂਕੜ ਨਹੀਂ ਲੱਗਾ, ਇਹ ਧਿਆਨ ਰੱਖਣਾ। ਦੋਨੇ ਗੁਰੂ ਨਹੀਂ ਪੜ੍ਹਨੇ, ਇਹ ਗਰੂ ਆ, ਉਹ ਗੁਰੂ ਆ। ਗੁਰੂ ਮੁਖ ਦੇਖ ਗਰੂ ਸੁਖ ਪਾਇਓ।
ਪਾਇਓ।
ਹਾਂ ਪਾਇਓ। ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਕੀ ਤੇ ਵਿਸਰਾਮ ਹੈ। ਹੁਤੀ ਜੋ ਪਿਆਸ, ਇੱਥੇ ਜਮਕ ਕੀ ਹੈ, ਪਿਊਸ, ਪਿਊਸ, ਪਿਊਸ ਪੱਪੇ ਸਿਆਰੀ, ਪਿਊਸ ਊੜੇ ਦਲੈਂਕੜ ਲੱਗੀਆਂ, ਪਿਊਸ ਪਿਵਨ ਕੀ, ਇੱਥੇ ਵਿਸਰਾਮ।
ਪਿਊਸ,
ਬੰਛਤ ਸਿੱਧ ਕੋ ਵਿਦ ਮਿਲਾਇਓ, ਵਿਦ ਮਿਲਾਇਓ। ਪੂਰਨ ਭਉ ਮਨ ਠੌਰ ਬਸੋ, ਬਸੋ ਤੇ ਵਿਸਰਾਮ। ਪੂਰਨ ਭਉ ਮਨ ਠੌਰ ਬਸੋ, ਰਸ ਬਾਸਣ ਸਿਉ ਜੋ ਦਹੰ ਦਿਸ ਧਾਇਓ, ਦਹੰ ਦਿਸ ਧਾਇਓ,
ਦਹੰ ਦਿਸ ਧਾਇਓ।
ਹਾਂ ਧਾਇਓ। ਗੋਬਿੰਦ ਵਾਲ ਗੋਬਿੰਦਪੁਰੀ ਸਮ, ਸਮ ਤੇ ਵਿਸਰਾਮ ਹੈ। ਗੋਬਿੰਦ ਵਾਲ ਗੋਬਿੰਦਪੁਰੀ ਸਮ, ਜਲਿਅਨ ਤੀਰ ਵਿਪਾਸ ਬਣਾਇਓ। ਜਲਿਅਨ, ਇੱਥੇ ਲੱਲੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਐੜਾ ਬਣ ਜਾਣਾ ਇੱਥੇ। ਜਲਿਅਨ, ਐੜਾ ਜੱਜਾ ਲੱਲੇ ਸਿਹਾਰੀ ਆ, ਐੜਾ ਤੇ ਨੰਨਾ, ਜਲਿਅਨ।
ਜਲਿਅਨ, ਜਲਿਅਨ।
ਕਈ ਸੰਗਤਾਂ ਨੂੰ ਜਲਨ ਪੜ ਜਾਂਦੀ, ਜਲਨ, ਇਹ ਜਲਨ ਇਸ ਦਾ ਉਚਾਰਨ ਨਹੀਂ ਹੈ, ਇਸ ਦਾ ਸ਼ੁੱਧ ਉਚਾਰਨ ਜਲਿਅਨ।
ਜਲਿਅਨ।
ਹਾਂ, ਜਲਿਅਨ ਤੀਰ ਵਿਪਾਸ ਬਣਾਇਓ, ਗਇਓ ਦੁਖ ਦੂਰ ਬਰਖਣ ਕੋ, ਕੋ ਤੇ ਵਿਸਰਾਮ। ਸੋ ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਸਮਰੱਥ ਗੁਰੂ, ਗੁਰੂ ਤੇ ਵਿਸਰਾਮ ਹੈ। ਸਿਰ ਹੱਥ ਧਰਿਓ, ਧਰਿਓ, ਧੱਦਾ ਰਾਰੇ ਸਿਹਾਰੀ ਐੜਾ ਤੇ ਊੜੇ ਔਂਕੜ, ਧਰਿਓ, ਹਾਂ ਧਰਿਓ। ਗੁਰ ਕੀਨੀ ਕਿਰਪਾ ਹਰ ਨਾਮ ਦੀਓ, ਦੀਓ ਤੇ ਵਿਸਰਾਮ ਹੈ।
ਜਿਸ ਦੇਖ ਚਰਨ ਅਗੰਨ ਹਰਿਓ, ਅਗੰਨ, ਇਹਨੂੰ ਅਗੰਨ ਪੜ੍ਹਨਾ।
ਅਗੰਨ।
ਹਾਂ, ਹਰਿਓ। ਨਿਸ ਬਾਸੁਰ ਏਕ ਸਮਾਨ ਧਿਆਨ, ਇੱਥੇ ਵਿਸਰਾਮ। ਸੋ ਨਾਮ ਸੁਣੇ ਸੁਤ ਭਾਨ ਡਰਿਓ, ਡਰਿਓ, ਹਾਂ।
ਡਰਿਓ।
ਭੰਨ ਦਾਸ ਸੁਆਸ ਜਗੱਤਰ ਗੁਰੂ ਕੀ, ਜਗੱਤਰ ਪੜ੍ਹਨਾ, ਜਗਤਰ ਨਹੀਂ ਪੜ੍ਹਨਾ, ਜਗੱਤਰ, ਹਾਂ, ਜਗੱਤਰ ਗੁਰੂ ਕੀ, ਇੱਥੇ ਵਿਸਰਾਮ।
ਜਗੱਤਰ।
ਪਾਰਸ ਭੇਟ ਪਰਸ ਕਰਿਓ,
ਕਰਿਓ।
ਹਾਂ, ਕਰਿਓ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਝ ਲੱਗੀ ਜੀ?
ਹਾਂਜੀ।
ਅਬ ਰਾਖੋ ਦਾਸ ਭਾਟ ਕੀ ਲਾਜ, ਰਾਖੋ ਤੇ ਵਿਸਰਾਮ ਲਾਉਣਾ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਕੀ ਧਿਆਨ ਕੇ ਰੁਕਣਾ, ਇੱਥੇ ਵਿਸਰਾਮ। ਹਰਨਾਖਸ ਫਾਰੇ ਕਰ ਆਜ, ਹਰਨਾਖਸ,
ਹਰਨਾਖਸ।
ਹਾਂ, ਫਾਰੇ ਕਰ ਆਜ। ਹੁਣ ਦ੍ਰੋਪਦੀ, ਦ੍ਰੋਪਦੀ ਪੜ੍ਹਨਾ। ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਜੀ ਤੇ ਵਿਸਰਾਮ। ਛੀਨਤ ਬਸਤਰ ਦੀਨ ਬਹੁ ਸਾਜ। ਸਮਝ ਲੱਗੀ?
ਹਾਂਜੀ।
ਸੁਦਾਮਾ ਅਪਦਾ ਤੇ ਰਾਖਿਆ, ਅਪਦਾ ਇਕੱਠਾ ਪੜ੍ਹਨਾ। ਸੁਦਾਮਾ ਅਪਦਾ ਤੇ ਰਾਖਿਆ, ਵਿਸਰਾਮ। ਗਨਕਾ ਪੜਤ ਪੂਰੇ ਤਿਹ ਕਾਜ, ਤੱਤੇ ਸਿਆਰੀ ਹਾ, ਪੜਤ ਪੂਰੇ ਤਿਹ ਕਾਜ। ਸਮਝ ਲੱਗੀ?
ਹਾਂਜੀ।
ਸ੍ਰੀ ਸਤਿਗੁਰ ਸੋ ਪ੍ਰਸੰਨ, ਸੋ ਪ੍ਰਸੰਨ, ਇੱਥੇ ਜਮਕੀ ਹੈ। ਕਲਯੁਗ ਹੋਏ, ਖੋਏ ਤੇ ਵਿਸਰਾਮ ਹੈ। ਰਾਖੋ ਦਾਸ ਭਾਟ ਕੀ ਲਾਜ, ਰਾਖੋ ਦਾਸ ਭਾਟ ਕੀ ਲਾਜ। ਸਮਝ ਲੱਗੀ ਸਾਰੀ?
ਹਾਂਜੀ।
ਇੱਥੋਂ ਤੱਕ ਆਪਣੀ ਸੰਥਿਆ ਸਵਈਆਂ ਦੀ ਹੋ ਚੁੱਕੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।